ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੋਸਤੋ, ਬਾਹਰ ਵੀ ਜਿਹੜੇ ਆਦਮੀ ਆਉਂਦੇ ਵੇ ਨਾ, ਉਹ ਬੜੀ ਕਿਸਮਤ ਦੇ ਹੁੰਦੇ ਵੇ। ਕਈ ਤੇ ਸਹੀ ਪੜ੍ਹਨ ਆਉਂਦੇ ਵੇ, ਉਹਨਾਂ ਦੇ ਘਰ ਦੇ ਕੋਲ ਖੁੱਲ੍ਹੇ ਪੈਸੇ ਹੁੰਦੇ ਵੇ। ਉਹ ਤੇ ਕਹਿੰਦੇ ਚੱਲ ਵੀ ਆਪਣੇ ਕੁੜੀ ਨੂੰ ਜਾਂ ਮੁੰਡੇ ਨੂੰ, ਜਾ ਵੀ ਤੂੰ ਬਾਹਰ ਜਾ ਕੇ ਪੜ੍ਹ ਸਕਦਾ ਵਾ, ਤੈਨੂੰ ਪਿੱਛੇ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈਗੀ, ਅਸੀਂ ਤੈਨੂੰ ਪੈਸੇ ਭੇਜੀ ਜਾਵਾਂਗੇ, ਵੀਹ ਘੰਟੇ ਕੰਮ ਕਰ ਸਕਦਾ ਤੂੰ, ਅਗਰ ਤੈਨੂੰ ਲੋੜ ਪੈ ਗਈ, ਤੇਰਾ ਖਰਚਾ ਪੂਰਾ ਨਾ ਵੀ ਹੋਇਆ, ਕਮਾਈ ਜਿੰਨੀ ਕੁ ਹੋਏਗੀ ਤਾਂ ਅਸੀਂ ਤੈਨੂੰ ਉੱਥੋਂ ਸਪੋਰਟ ਕਰਾਂਗੇ, ਤੂੰ ਆਪਣੀ ਜ਼ਿੰਦਗੀ ਬਣਾਉਣੀ ਹੈ। ਅਤੇ ਕਈ ਵਿਚਾਰੇ ਵੇਖੋ ਵੇਖੀ ਆਏ ਹੁੰਦੇ ਵੇ, ਉਹਨਾਂ ਦੇ ਸਿਰ 'ਤੇ ਹੁੰਦੀ ਜ਼ਿੰਮੇਵਾਰੀ, ਅਤੇ ਬਾਪੂ ਨੇ ਖੇਤ ਗਹਿਣੇ ਪਾ ਕੇ ਜਾਂ ਜ਼ਮੀਨ ਵੇਚ ਕੇ ਮੁੰਡੇ ਨੂੰ ਪੈਸੇ ਦਿੱਤੇ ਹੁੰਦੇ ਵੇ, ਕਈਆਂ ਨੇ ਕਰਜ਼ਾ ਲੈ ਕੇ ਬੱਚੇ ਨੂੰ ਬਾਹਰ ਭੇਜਿਆ ਹੁੰਦਾ, ਉਹਨਾਂ ਦੇ ਸਿਰ 'ਤੇ ਹੁੰਦੀ ਜ਼ਿੰਮੇਵਾਰੀ। ਅਗਰ ਉਹਨਾਂ ਨੂੰ ਦੋ ਚਾਰ ਮਹੀਨੇ ਕੰਮ ਨਾ ਮਿਲੇ ਤਾਂ ਫਿਰ ਬੜੀ ਦੋਸਤੋ ਮੁਸ਼ਕਿਲ ਹੋ ਜਾਂਦੀ ਬਾਹਰ ਆ ਕੇ। ਅਤੇ ਕੰਮ ਕਿਸੇ ਵੇਲੇ ਦੀ ਕਿਸਮਤ ਲੜ ਜੇ, ਈਜ਼ੀ ਮਿਲ ਜਾਂਦਾ ਹੈ, ਅਤੇ ਕਈ ਵਾਰੀ ਬੜਾ ਬੜਾ ਜਿਹਾ ਧੱਕੇ ਖਾਣ ਦੇ ਕੰਮ ਨਹੀਂ ਮਿਲਦਾ, ਕਿਉਂਕਿ ਉਹਦੀਆਂ ਬੜੀ ਤਰ੍ਹਾਂ ਦੀਆਂ ਕਠਿਨਾਈਆਂ ਆ ਜਾਂਦੀਆਂ ਹੈਗਾ। ਸਭ ਤੋਂ ਵੱਡੀ ਤਾਂ ਕਠਿਨਾਈ ਆਉਂਦੀ ਕਈ ਵਾਰੀ ਕਈ ਮੁਲਕਾਂ ਦੀ ਲੈਂਗੁਏਜ ਦੀ। ਖੈਰ, ਇੰਗਲੈਂਡ 'ਚ ਇੰਨਾ ਫਰਕ ਨਹੀਂ ਪੈਂਦਾ, ਕਿਉਂਕਿ ਇੰਗਲੈਂਡ 'ਚ ਆਪਣਾ ਦੇਸੀ ਮਾਹੌਲ ਬਹੁਤ ਹੈਗਾ। ਤੁਹਾਨੂੰ ਅਗਰ ਇੰਗਲਿਸ਼ ਨਹੀਂ ਵੀ ਆਉਂਦੀ ਤਾਂ ਪੰਜਾਬੀ 'ਚ ਵੀ ਕੰਮ ਚੱਲ ਜਾਂਦਾ ਹੈਗਾ। ਅਤੇ ਕਈ ਹੋਰ ਕੰਟਰੀ ਹੈਗੀਆਂ, ਜਿਵੇਂ Germany, ਫਰਾਂਸ ਏ, ਸਵਿਸ ਏ, ਇਟਲੀ ਏ, ਸਪੇਨ ਏ, ਪੁਰਤਗਾਲ ਏ, ਉੱਥੇ ਥੋੜ੍ਹੀ ਬਹੁਤ ਮੁਸ਼ਕਿਲ ਆਉਂਦੀ ਲੈਂਗੁਏਜ ਦੀ। ਜੇ ਤਾਂ ਤੁਸੀਂ ਦੇਸੀ ਬੰਦੇ ਕੋਲ ਕੰਮ ਕਰੋਗੇ ਫਿਰ ਤਾਂ ਕੰਮ ਚੱਲ ਜਾਏਗਾ, ਅਤੇ ਜੇ ਤੁਸੀਂ ਸੋਚੋ ਵੀ ਕਿਸੇ ਗੋਰੇ ਦੀ ਫਰਮ 'ਚ ਕੰਮ ਕਰਨਾ, ਉੱਥੇ ਥੋੜ੍ਹੀ ਬਹੁਤ ਲੈਂਗੁਏਜ ਤੁਹਾਨੂੰ ਜ਼ਰੂਰ ਚਾਹੀਦੀ ਹੈ। ਜੇ ਤੁਹਾਡੀ ਇੰਗਲਿਸ਼ ਬਹੁਤ ਅੱਛੀ, ਫਿਰ ਵੀ ਕੰਮ ਚੱਲ ਜਾਏਗਾ। ਅੱਜ ਕੱਲ੍ਹ ਤਕਰੀਬਨ ਇੰਗਲਿਸ਼ ਨਾਲ ਵੀ ਥੋੜ੍ਹਾ ਬਹੁਤ ਕੰਮ ਚੱਲ ਜਾਂਦਾ। ਪਹਿਲਾਂ ਲੋਕਾਂ ਨੂੰ ਬੜੀ ਮੁਸ਼ਕਿਲ ਆਉਂਦੀ ਸੀ, ਜਿਵੇਂ ਜਰਮਨ 'ਚ, ਫਰਾਂਸ 'ਚ। ਜਰਮਨ ਤਾਂ ਹੁਣ ਤਾਂ ਕਾਫੀ ਮਾਹੌਲ ਚੇਂਜ ਹੋ ਗਿਆ, ਲੇਕਿਨ ਫਰਾਂਸ ਵਿੱਚ ਅਜੇ ਵੀ ਉਹ ਆਪਣੀ ਲੈਂਗੁਏਜ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਵੇ, ਵੀ ਬੰਦਾ ਫਰੈਂਚ ਹੀ ਜਾਣਦਾ ਹੋਵੇ। ਜਿਵੇਂ ਲੁਕਸਮਬਰਗ ਏ, ਉੱਥੇ ਵੀ ਤੁਹਾਨੂੰ ਲੈਂਗੁਏਜ ਚਾਹੀਦੀ ਹੈ। ਬੈਲਜੀਅਮ ਜਾਣਾ, ਉਹਨਾਂ ਦੀ ਫਰੈਂਚ ਚੱਲਦੀ ਉੱਥੇ। ਕਾਫੀ ਮੁਲਕਾਂ 'ਚ ਨਾ Europe ਦੇ ਜਰਮਨ ਅਤੇ ਫਰੈਂਚ ਚੱਲਦੀ ਹੈ। ਜਿਵੇਂ ਸਵਿਸ ਏ, ਅੱਗੇ ਤਾਂ ਤੁਸੀਂ ਬੋਲੀ ਜਲਦੀ ਸਿੱਖ ਸਕਦੇ ਹੋ, ਫਿਰ ਤਾਂ ਤੁਹਾਨੂੰ ਮੁਸ਼ਕਿਲ ਨਹੀਂ ਆਉਣੀ। ਅਤੇ ਜੇ ਤੁਸੀਂ ਵੀ ਮੇਰੇ ਵਾਂਗੂ ਪੜ੍ਹੇ ਹੋ ਨਾ ਕਿ ਉਹ ਤਾਂ ਫਿਰ ਸੱਜਣੋ ਥੋੜ੍ਹੀ ਮੁਸ਼ਕਿਲ ਆ ਸਕਦੀ ਹੈ। ਇਸ ਕਰਕੇ ਜਾਂ ਤਾਂ ਕੋਈ ਉੱਥੋਂ ਚੰਗਾ ਕੰਮ ਸਿੱਖ ਕੇ ਆਓ, ਫਿਰ ਤਾਂ ਕੰਮ ਚੱਲ ਸਕਦਾ ਹੈਗਾ। ਲੇਕਿਨ ਸਾਡੇ ਲੋਕ ਰਿਸਕ ਲੈ ਕੇ ਆਉਂਦੇ, ਉਹ ਕਹਿੰਦੇ ਕੰਮ ਕੋਈ ਸਿੱਖਣਾ, ਜਾ ਕੇ ਵੇਖ ਲਾਂਗੇ, ਜਿਹੜਾ ਕੰਮ ਮਿਲਿਆ ਕਰ ਲਾਂਗੇ। ਉਹ ਫਿਰ ਸੱਜਣੋ ਰੱਬ ਦੇ ਆਸਰੇ ਹੀ ਹੈ। ਉਹ ਤਾਂ ਹੈਗੀ ਹੈ ਤੁੱਕੇਬਾਜ਼ੀ, ਲੱਗ ਗਿਆ ਤਾਂ ਠੀਕ ਹੈ। ਇੱਥੇ ਬੜੇ ਬੰਦੇ ਆਏ ਵੇ, ਬੜੇ ਰੋਂਦੇ ਵੇ, ਕਈਆਂ ਨੂੰ ਕੰਮ। ਸਮਰ ਵਿੱਚ ਤਾਂ ਰੈਸਟੋਰੈਂਟ ਬਹੁਤ ਕੰਮ ਮਿਲ ਜਾਂਦਾ। ਜਿਹੜੇ ਨਵੇਂ ਲੋਕ ਆਉਂਦੇ ਨਾ, ਉਹਨਾਂ ਨੂੰ ਜ਼ਿਆਦਾ ਚਾਂਸ ਰੈਸਟੋਰੈਂਟ 'ਚ ਹੀ ਹੁੰਦਾ, ਕਿਉਂਕਿ ਸੀਜ਼ਨ ਹੁੰਦਾ, ਗੋਰੇ ਠੰਡ ਤੋਂ ਅੱਕੇ ਹੁੰਦੇ ਵੇ, ਅਤੇ ਜਦੋਂ ਗਰਮੀਆਂ ਆਉਂਦੀਆਂ ਫਿਰ ਇਹ ਦੂਜੇ ਮੁਲਕਾਂ 'ਚ ਘੁੰਮਣ ਫਿਰਨ ਚਲੇ ਜਾਂਦੇ ਵੇ। ਅਤੇ ਜਿੱਥੇ ਤੁਹਾਨੂੰ ਪਤਾ ਹੈ ਟੂਰਿਸਟ ਜਾਏਗਾ, ਉੱਥੇ ਜ਼ਿਆਦਾ ਕੰਮ ਖਾਣ ਪੀਣ ਦਾ ਹੋਣਾ ਹੈਗਾ, ਇਸ ਕਰਕੇ ਉਹਨਾਂ ਨੂੰ ਈਜੀ ਜੋਬ ਮਿਲ ਜਾਂਦੀ ਹੈ। ਬਾਕੀ ਹਰ ਇੱਕ ਦੀ ਸੱਜਣੋ ਤਕਦੀਰ ਅਲੱਗ ਅਲੱਗ ਹੈਗੀ ਹੈ।
ਡਿਪੈਂਡ ਕਰਦਾ ਹੈ ਤੁਸੀਂ ਕਿਹੜੇ ਮੁਲਕ 'ਚ ਗਏ ਹੋ, ਤੁਹਾਡੀ ਉਮਰ ਕਿੰਨੀ ਹੈ, ਤੁਹਾਡੇ 'ਤੇ ਜ਼ਿੰਮੇਵਾਰੀ ਕਿੰਨੀ ਕੁ ਹੈ। ਜੇ ਤੇ ਦੋ ਚਾਰ ਮਹੀਨੇ ਤੁਸੀਂ ਕਾਢ ਕੱਢ ਸਕਦੇ ਹੋ, ਫਿਰ ਕੋਈ ਨਾ ਕੋਈ ਰੱਬ ਆਸਰਾ ਬਣਾ ਹੀ ਦਿੰਦਾ ਵਾ। ਅਤੇ ਜੇ ਸੋਚੋ ਤੁਸੀਂ ਸੋਚੋ ਵੀ ਆਉਂਦੇ ਕੰਮ ਮਿਲ ਜੇ, ਫਿਰ ਕਿਸੇ ਵੇਲੇ ਮੁਸ਼ਕਿਲ ਹੁੰਦੀ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank.